ਦੇਖੋ ਸਿਹਤ ਕਾਫੀ ਨਾਜ਼ੁਕ ਹੈ ਜਿਵੇਂ ਹੁਣ ਇੰਨੇ ਦਿਨ ਤਾਂ ਆਪਾਂ ਨੂੰ ਸਾਰੇ ਨੂੰ ਪਤਾ ਹੈ ਕਿ ਜਿਸ ਚੀਜ਼ ਤੇ ਅਸੀਂ ਚੱਲਣਾ ਹੁੰਦਾ ਖਾਣਾ ਪੀਣਾ ਜੇ ਉਹ ਨਾ ਹੋਵੇ ਤਾਂ ਸਰੀਰ ਦਾ ਕੀ ਹਾਲ ਹੁੰਦਾ ਉਹ ਕਾਫੀ ਮਤਲਬ ਕਿ ਸਰੀਰ 'ਚ ਜਿਵੇਂ 10 ਵੀ ਰਹੇ ਨੇ ਕਿ ਅਪ ਡਾਊਨ ਜਿਹੜਾ ਬੀਪੀ ਉਹ ਵੀ ਅਪ ਡਾਊਨ ਹੋ ਰਿਹਾ ਇਹ ਚਾਹੀਦਾ ਕਿਤੇ ਨਾ ਕਿਤੇ ਸਾਡੇ ਦੇ ਪ੍ਰਧਾਨ ਮੰਤਰੀ ਨੂੰ ਕਿ ਜਿਹੜਾ ਹੈਗਾ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਜਲਦੀ ਜਿਹੜਾ ਗੌਰ ਕਰਨੀ ਚਾਹੀਦਾ ਔਰ ਉਹਨਾਂ ਨੂੰ ਹੱਲ ਕਰਨਾ ਚਾਹੀਦਾ ਕਿਉਂਕਿ ਕੋਈ ਵੀ ਇਨਸਾਨ ਹੈ ਉਦੋਂ ਇਹੋ ਜਿਹਾ ਫੈਸਲਾ ਲੈਂਦਾ ਜਦੋਂ ਕਿਸੇ ਪਾਸੇ ਕੋਈ ਛਣਵਾਈ ਨਾ ਹੋ ਰਹੀ ਹੋਵੇ ਜਨਾਬ ਮਦਰ ਸਾਹਿਬ ਅੱਜ ਤੱਕ ਅੱਜ 22 ਦਿਨ ਹੋ ਚੁੱਕੇ ਢੱਲੇਵਾਲ ਸਾਹਿਬ ਨੂੰ ਬੈਠੇ ਆਵਾ ਪੰਜਾਬ ਸਰਕਾਰ ਵੱਲੋਂ ਜਾਂ ਕਿਸੇ ਐਮਐਲਏ ਵੱਲੋਂ ਕੋਈ ਬਿਆਨ ਨਾ ਆਉਣਾ ਇਹ ਕਿਤੇ ਨਾ ਕਿਤੇ ਕਿਸਾਨ ਆ ਕੋ ਸੋਚ ਰਿਹਾ ਦਿਮਾਗ ਤੇ ਨਹੀਂ ਦੇਖੋ ਕਿਉਂ ਨਹੀਂ ਦੇਖੋ ਮੈਂ ਸਾਡੇ ਜਿਹੜੇ ਐਮਪੀ ਨੇ ਸਾਡੇ ਮਾਲਵਿੰਦਰ ਕੰਗ ਜੀ ਨੇ ਉਹ ਵੀ ਲਗਾਤਾਰ ਲੋਕ ਸਭਾ ਦੇ ਵਿੱਚ ਜਿਹੜਾ ਹੈਗਾ ਬੋਲ ਰਹੇ ਨੇ ਔਰ ਸਾਡੇ ਐਮਪੀ ਸੰਗਰੂਰ ਤੋਂ ਮੀਤਿਹਰ ਜੀ ਉਹ ਵੀ ਲਗਾਤਾਰ ਬੋਲ ਰਹੇ ਨੇ ਦੇਖੋ ਇਹ ਮਸਲਾ ਕੇਂਦਰ ਨੇ ਹੱਲ ਕਰਨ ਨੂੰ ਕੇਂਦਰ ਜੇ ਚਾਹੇ ਤਾਂ ਦੇਖੋ ਸਾਡੇ ਦੇਸ਼ ਦੀ ਰਾਜਧਾਨੀ ਹੈ ਜੇ ਉੱਥੇ ਸਾਰੇ ਜਾ ਸਕਦੇ ਨੇ ਤਾਂ ਕਿਸਾਨਾਂ ਨੂੰ ਵੀ ਜਾਣ ਦਾ ਉੱਥੇ ਅਧਿਕਾਰ ਹੋਣਾ ਚਾਹੀਦਾ ਉੱਥੇ ਪਿਛਲੇ 1 ਸਾਲ ਤੋਂ ਜਿਹੜੇ ਪੰਜਾਬ ਦੇ ਬਾਰਡਰਾਂ ਤੇ ਜਿਹੜੇ ਕਿਸਾਨ ਬੈਠੇ ਨੇ ਉੱਥੇ ਜਾਣ ਗੱਲ ਕਰਨ ਔਰ ਮਸਲੇ ਹੱਲ ਕਰਨ ਉਹ ਉਹੀ ਪੰਜਾਬ ਹੈ ਜਿਨੇ ਹਰੀ ਕ੍ਰਾਂਤੀ ਲੈ ਕੇ ਆਂਦੀ ਔਰ ਦੇਸ਼ ਦਾ ਜਿਹੜਾ ਢਿੱਡ ਭਰਨ ਵਾਸਤੇ ਆਪਣੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਬੰਜਰ ਕਰ ਲਈਆਂ ਕਿਉਂਕਿ ਰੇਹਾਂ ਸਪਰੇਹਾਂ ਪਾਪਾ ਕੇ ਪਾਪਾ ਕੇ ਫਸਲ ਦੀ ਕੁਆਂਟੀਟੀ ਵਧੋਂ ਪੈਦਾਵਾਰ ਵਧਾਉਣ ਵਾਸਤੇ ਅਸੀਂ ਆਪਣੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਖਰਾਬ ਕਰ ਲੀਆਂ ਔਰ ਪੰਜਾਬ ਉਹ ਸਟੇਟ ਹੈ ਜਿਨੇ ਹਮੇਸ਼ਾ ਜਦੋਂ ਵੀ ਦੇਸ਼ ਤੇ ਭੀੜ ਪਈਆ ਉਹਨਾਂ ਨੇ ਅੱਗੇ ਹੋ ਕੇ ਆਪਣੇ ਜਿਹੜੇ ਸੀਨੇ ਤੇ ਗੋਲੀ ਵੀ ਖਾਦੀਆ ਔਰ ਦੇਸ਼ ਲਈ ਮਰ ਵੀ ਮਟੇ ਨਗੇ ਜੇ ਹੁਣ ਆਪਾਂ ਹੁਣ ਦੀ ਗੱਲ ਕਰੀਏ ਤਾਂ ਇਹ ਇਹ ਉਹੀ ਕਿਸਾਨ ਨੇ ਜਿਨ੍ਹਾਂ ਨੇ ਦੇਸ਼ ਦਾ ਢਿੱਡ ਭਰਿਆ ਜਦੋਂ ਸਾਨੂੰ ਦੂਜੇ ਦੇਸ਼ਾਂ ਮੂਰੇ ਹੱਥ ੱਡਣਾ ਪੈਂਦਾ ਸੀ ਸੋ ਚਾਹੀਦਾ ਕੇਂਦਰ ਸਰਕਾਰ ਨੂੰ ਕਿ ਜਿੰਨੀ ਜਲਦੀ ਹੋ ਸਕੇ ਇਹਨਾਂ ਜਿਹੜੀਆਂ ਕਿਸਾਨੇ ਮਸਲੇ ਕਿਸਾਨੀ ਮਸਲੇ ਨੇ ਉਹਨਾਂ ਨੂੰ ਹੱਲ ਕਰਨਾ ਚਾਹੀਦਾ ਜੁੜਾ ਮਸਲਾ ਕੀ ਕੇਂਦਰ ਨੇ ਕੰਮ ਕਰਨਗੇ ਕਿ ਕਿਸਾਨਾਂ ਦੀ ਮੰਗਾ ਨੂੰ ਲੈ ਕੇ ਕੋਈ ਮੀਟਿੰਗ ਹੋ ਸਕੇ ਕਿਆ ਕੋਈ ਲੈਟਰ ਆਇਆ ਨਹੀਂ ਦੇਖੋ ਮੈਂ ਐਮਐਲਏ ਹਾਂ ਕਿਉਂਕਿ ਮੈਂ ਕੋਈ ਮੰਤਰੀ ਨਹੀਂ ਹੈਗਾ ਉਹਦੇ ਬਾਰੇ ਮੈਨੂੰ ਪਤਾ ਨਹੀਂ ਨਾ ਮੈਂ ਖੇਤੀਬਾੜੀ ਮੰਤਰੀ ਹਾਂ ਅਸੀਂ ਅਸੀਂ ਕਿਸਾਨ ਆ ਅਸੀਂ ਕਿਸਾਨ ਹੋਣ ਦੇ ਨਾਤੇ ਅਸੀਂ ਅੱਜ ਬਿਲਕੁਲ ਡੱਲੇਵਾਲ ਸਾਹਿਬ ਨਾਲ ਜਿਹੜਾ ਹਮਦਰਦੀ ਪ੍ਰਗਟ ਕਰਦੇ ਆਂ ਔਰ ਉਹਨਾਂ ਦੇ ਨਾਲ ਆ ਕਿਉਂਕਿ ਇਹ ਸਾਡੀ ਸਾਰੀਆਂ ਨਸਲਾਂ ਦਾ ਜਿਹੜੀਆਂ ਹੈਗੀਆਂ ਨੇ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਨਸਲਾਂ ਉਹਨਾਂ ਵਾਸਤੇ ਆ ਸਾਡੇ ਵੀ ਬੱਚੇ ਨੇ ਉਹ ਵੀ ਖੇਤੀ ਕਰਦੇ ਨੇ ਅਸੀਂ ਵੀ ਖੇਤੀ ਕਰਦੇ ਆਂ ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਆ ਜਿਹੜਾ ਇਹ ਲੜਾਈ ਆ ਜਿਹੜੀ ਲੜਨੀ ਚਾਹੀਦੀ ਹੈ ਮੇਰੇ ਨਾਲ ਸਾਹਿਬਾਨ ਬੈਠੇ ਹੋ CM ਸਾਹਿਬ ਕਿਉਂ ਚੁੱਪੀ ਧਾਰੀ ਹੋਈ ਹੈ ਇਸ ਦਾ ਤੁਸੀਂ ਵੀ ਐਮਐਲਏ ਹੋ ਸਰਕਾਰ ਦੇ ਨਹੀਂ ਇਹ ਇਹ ਕੇਂਦਰ ਇਹ ਕੇਂਦਰ ਦਾ ਜਿਹੜਾ ਮਸਲਾ ਕੇਂਦਰ ਦਾ ਹੈ ਕੇਂਦਰ ਦੇ ਨਾਲ ਗੱਲ ਕਰਨ ਦਾ ਬਿਲਕੁਲ ਕਿ ਮੁੱਖ ਮਾਮਲਾ ਬਣਦਾ ਹੈ ਕਿ ਨਹੀਂ ਸਰ ਉਹ ਬਿਲਕੁਲ ਬਿਲਕੁਲ ਜਿਹੜਾ ਕਈ ਚੀਜ਼ਾਂ ਨੇ ਜਿਹੜੀਆਂ ਨਹੀਂ ਹਜੇ ਤੁਹਾਡੇ ਤੱਕ ਸ਼ਾਇਦ ਪਹੁੰਚੀ ਆਉਣੀਆਂ ਉਹ ਵਾਕਈ ਉੱਥੇ ਕੇਂਦਰ ਨਾਲ ਲਗਾਤਾਰ ਟੱਚ 'ਚ ਨੇ ਔਰ ਜਿਵੇਂ ਵੀ ਇਹ ਮਸਲੇ ਨੂੰ ਹੱਲ ਕਰਨ ਵਾਸਤੇ ਸਰ ਸਭ ਵਿਧਾਇਕ ਹੋਣ ਦੇ ਨਾਤੇ ਤੁਸੀਂ ਵੀ ਭਗਵੰਤ ਮਾਨ ਜਾਂ ਕੇਂਦਰ ਸਰਕਾਰ ਤੱਕ ਇਹ ਗੱਲ ਰੱਖ ਸਕਦੇ ਹੋ ਕਿਸਾਨਾਂ ਦੀ ਦੇਖੋ ਦੇਖੋ ਇਹ ਇਹ ਅਸੀਂ ਹੁਣ ਉਰੇ ਆਉਣ ਦਾ ਮਕਸਦ ਹੀ ਇਹੀ ਹੈ ਕਿ ਅਸੀਂ ਆਇਆ ਸਾਡੀ ਸਾਡੀ ਵੀ ਗੱਲ ਪਹੁੰਚੇ ਬਾਕੀ ਸਾਡੇ ਐਮਪੀ ਨੇ ਜਿਹੜੇ ਉਹ ਵੀ ਲਗਾਤਾਰ ਉਹ ਕਰ ਰਹੇ ਨੇ ਸੋ ਮੈਂ ਤੁਹਾਡੇ ਮਾਧਿਅਮ ਜਰੀਏ ਬਾਕੀ ਵੀ ਜਿਹੜੇ ਐਮਪੀ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਘਟੋ ਘਟ ਜਿਹੜੀ ਲੋਕ ਸਭਾ ਸੈਸ਼ਨ ਚੱਲ ਰਿਹਾ ਉੱਥੇ ਜਿਹੜਾ ਬਾਹਰ ਹੈ ਉਹ ਸਾਰੇ ਇਕੱਠੇ ਹੋ ਕੇ ਜਿਹੜਾ ਪ੍ਰਦਰਸ਼ਨ ਕਰਨ ਕਿਉਂਕਿ ਉਹ ਕਿਸੇ ਇੱਕ ਦਾ ਨਹੀਂ ਹੈ ਸਾਰੇ ਜਿੰਨੇ ਦੇਸ਼ ਦੇ ਐਮਪੀ ਨੇ ਉਹਨਾਂ ਦਾ ਸਾਰਿਆਂ ਦਾ ਮੰਨਦਾ ਕਿ ਰਲ ਮਿਲ ਕੇ ਜਿਹੜਾ ਇਹ ਲੜਾਈ ਹੈ ਜਿਹੜੀ ਲੜੀ ਜਾਵੇ ਤਾਂ ਕਿ ਡੱਲੇਬਾਲ ਸਾਹਿਬ ਖੁਸ਼ੀ ਖੁਸ਼ੀ ਆਪਣੇ ਘਰੇ ਜਾਣ ਕਿਹਦਾ ਕੀਦਾ ਜੀ ਕਰਦਾ ਕਿ ਆਪਣੇ ਪਰਿਵਾਰ ਨੂੰ ਛੱਡ ਕੇ ਇਸ ਦੁਨੀਆ ਤੋਂ ਜਾਣਦਾ ਕਿਸੇ ਦਾ ਜੀ ਨਹੀਂ ਕਰਦਾ ਉਹਨਾਂ ਨੂੰ ਆਖੀਰ ਦੇ ਵਿੱਚ ਇਹ ਫੈਸਲਾ ਲੈ ਲੈਣਾ ਪਿਆ ਸੋ ਇਸ ਕਰਕੇ ਇਹ ਇਹ ਫੈਸਲੇ ਉਦੋਂ ਲਏ ਜਾਂਦੇ ਨੇ ਜਦੋਂ ਕਿਸੇ ਪਾਸੇ ਕੋਈ ਨਾ ਗੱਲਬਾਤ ਪੰਜਾਬ ਸਰਕਾਰ ਵੱਲੋਂ ਕੋਈ ਮੈਡੀਕਲ ਦੀ ਵੀ ਦੱਲੇ ਵਾਲ ਸਾਹਿਬ ਦੀ ਸਿਹਤ ਸਿਹਤ ਲਈ ਭੇਜੀ ਗਈ ਹੈ ਕੋਈ ਦੇਖੋ ਲਗਾ ਲਗਾਤਾਰ ਜਿਹੜੇ ਹੈਗਾ ਡਾਕਟਰ ਇੱਥੇ ਹੈਗੇ ਆ ਉਹ ਲਗਾਤਾਰ ਦੇਖਭਾਲ ਹੈ ਜਿਹੜੀ ਚੱਲ ਰਹੀ ਆ ਬਾਕੀ ਕੋਈ ਹੋਰ ਵੀ ਸਾਡੇ ਕੋਈ ਧਿਆਨ ਚ ਉਹ ਅਸੀਂ ਰੱਖਾਂ ਧੰਨਵਾਦ